ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਸਾਹਿਲ ਕੁਮਾਰ ਹੈਪੀ ਔਰ ਅੱਜ ਚੈਨਲ ਜਸ਼ਨ ਪੰਜਾਬੀ ਦੀ ਟੀਮ ਪਹੁੰਚੀ ਹੈ ਮਾਘੀ ਦੇ ਮੇਲੇ ਤੇ, ਜਿੱਥੇ ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਦੀਆਂ ਨੇ, ਉੱਥੇ ਮਾਘੀ ਦੇ ਮੇਲੇ ਦਾ ਵੀ ਆਨੰਦ ਮਾਣਦੀਆਂ ਨੇ। ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਔਰ ਮਾਣਦੇ ਹਾਂ ਆਨੰਦ ਮਾਘੀ ਦੇ ਮੇਲੇ ਦਾ। ਆ ਜਾਓ। ਸੋ ਸਾਡੇ ਨਾਲ ਇੱਕ ਵੀਰ ਮੌਜੂਦ ਵੀ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਪਹਿਲਾਂ ਤਾਂ ਇੱਥੇ ਸ੍ਰੀ ਮੁਕਤਸਰ ਸਾਹਿਬ 'ਚ ਆਪਣੇ ਬਹੁਤ ਵਧੀਆ ਮੇਲਾ ਮਾਘੀ ਦਾ ਲੱਗਦਾ ਹੈ। ਪਵਿੱਤਰ ਗੁਰੂਆਂ ਦੀ ਧਰਤੀ ਹੈ ਜੀ। ਮੇਰਾ ਨਾਮ ਦਵਿੰਦਰ ਚੌਹਾਨ, ਪਿੰਡ ਚਿਬੜਾ ਵਾਲੀ ਹੈ ਜੀ। ਜਿਹੜਾ ਸ੍ਰੀ ਮੁਕਤਸਰ ਸਾਹਿਬ ਮੇਲਾ ਲੱਗਦਾ, ਇਹ ਬਹੁਤ ਪਵਿੱਤਰ ਸਥਾਨ ਤੇ ਮੇਲਾ ਲੱਗਦਾ ਹੈ। ਇਹ ਬਹੁਤ ਵਧੀਆ ਹੈ। ਅੱਜ ਦਾ ਮਾਹੌਲ ਵੇਖੋ, ਰੱਬ ਨੇ ਧੁੱਪ ਵੀ ਲਾਈ ਹੈ, ਬਹੁਤ ਵਧੀਆ।
ਬਿਲਕੁਲ।
ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ, ਗੁਰੂ ਘਰ ਦੇ ਦਰਸ਼ਨ ਕਰਕੇ ਬਾਅਦ ਚ ਮੇਲੇ ਵਿੱਚ ਆਨੰਦ ਮਾਣ ਰਹੇ ਆ। ਬਹੁਤ ਵਧੀਆ ਮੇਲਾ ਆਪਣੇ ਸ੍ਰੀ ਮੁਕਤਸਰ ਸਾਹਿਬ ਦਾ।
ਸੋ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਸੀਂ ਆਪ ਦਾ ਜਿਹੜਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ। ਬਹੁਤ ਬਹੁਤ ਧੰਨਵਾਦ।
Thank you sir.
ਜੀ, ਆ ਜਾਓ। ਜਿੱਥੇ ਲੋਕ ਦੂਰੋਂ ਦੂਰੋਂ ਆ ਕੇ ਮਾਘੀ ਦੇ ਮੇਲੇ ਦਾ ਆਨੰਦ ਮਾਣ ਰਹੇ ਨੇ, ਉੱਥੇ ਨਾਲ ਹੀ ਖਾਣ ਪੀਣ ਦੀਆਂ ਜਿਹੜੀਆਂ ਸਟਾਲਾਂ ਨੇ, ਉਹ ਵੀ ਲਗਾਤਾਰ ਚੱਲ ਰਹੀਆਂ ਨੇ। ਖਾਣ ਪੀਣ ਦੇ ਸ਼ੌਕੀਨ ਲੋਕ ਖਾਣ ਪੀਣ ਦੇ ਵਿੱਚ ਵੀ ਮਸਤ ਨੇ। ਸੋ ਕੁਝ ਹੋਰ ਮੇਰੇ ਵੀਰ ਸਾਡੇ ਕੋਲੇ ਖੜੇ ਨੇ, ਮੇਲੇ ਦਾ ਆਨੰਦ ਮਾਣਨ ਲਈ, ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਬਲਕਾਰ ਜੀ, ਅੱਜ ਮਾਘੀ ਦਾ ਮੇਲਾ ਲੱਗਿਆ ਹੋਇਆ ਹੈ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਨਾ ਮਜ਼ੇ ਆ ਭੀੜ 'ਚ, ਮੈਂ ਨਾ ਜੀ ਧੱਕੇ ਖਾਣ ਦਾ ਨਜ਼ਾਰਾ ਆਉਂਦਾ, ਮੇਲਾ ਉਹੀ ਮੇਲਾ ਹੁੰਦਾ ਜੀ।
ਅੱਛਾ, ਕਹਿੰਦੇ ਨਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਔਰ ਤੁਸੀਂ ਯਾਰਾਂ ਬੇਲੀਆਂ ਦੇ ਜਿਹੜੇ ਨਾਲ ਆਏ ਹੋ, ਬੜੀ ਵਧੀਆ ਸਾਨੂੰ ਲੱਗ ਰਿਹਾ, ਔਰ ਤੁਸੀਂ ਖੂਬ ਮੇਲੇ ਦਾ ਆਨੰਦ ਮਾਣੋ।
ਆਨੰਦ ਮਾਣਿਆ ਜੀ, ਸਭ ਤੋਂ ਵਧੀਆ ਸਾਨੂੰ ਮਜ਼ਾ ਹੈ ਟਿਕਟ ਲੈਣ ਦਾ ਤੇ ਟਿਕਟ ਲੈ ਕੇ ਅੰਦਰ ਆਉਣ ਦਾ, ਐਂਟਰੀ ਪਾਉਣ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਏਦਾਂ ਹੀ ਟਿਕਟ ਲੈਂਦੇ ਰਹੋ, ਅੰਦਰ ਆਉਂਦੇ ਰਹੋ ਔਰ ਆਨੰਦ ਮਾਣਦੇ ਰਹੋ, ਜਿਉਂਦੇ ਰਹੋ।
ਖੇਤੀਬਾੜੀ ਅਤੇ ਕਿਸਾਨ ਵਿਭਾਗ, ਸੌਰੀ, ਕਰ ਦੇ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵੱਲੋਂ ਔਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਵਿਸ਼ੇਸ਼ ਸਹਿਯੋਗ ਦੇ ਨਾਲ ਸਾਡੇ ਕੋਲੇ ਵੀਰ ਮੌਜੂਦ ਨੇ, ਉਹਨਾਂ ਦੀ ਸਟਾਲ ਜਿਹੜੀ ਲੱਗੀ ਹੋਈ ਹੈ। ਵੀਰ ਜੀ, ਕੀ ਮੰਤਵ ਹੈ ਮੇਲੇ ਮਾਘੀ ਦੇ ਵਿੱਚ ਤੁਸੀਂ ਸਟਾਲ ਲਗਾਈ ਹੈ, ਕੀ ਸੁਨੇਹਾ ਦੇਣਾ ਚਾਹੋਗੇ ਇਸ ਦੇ ਜ਼ਰੀਏ?
ਸਭ ਤੋਂ ਪਹਿਲਾਂ ਹੀ ਸਤਿ ਸ੍ਰੀ ਅਕਾਲ ਜੀ। ਸਾਡਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਝੋਨੇ ਬਾਸਮਤੀ ਦੀ ਪਰਾਲੀ ਨੂੰ ਅੱਗ ਲਾਏ ਬਿਨਾਂ ਖੇਤ ਵਿੱਚ ਹੀ ਵਾਹੁਣ ਸੰਬੰਧੀ ਇੱਥੇ ਜਾਗਰੂਕਤਾ, ਜੋ ਵੀ ਕਿਸਾਨ ਵੀਰ ਸਾਡੇ ਕੋਲ ਆਉਂਦੇ ਆ, ਪੁੱਛਦੇ ਆ, ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਜੇਕਰ ਆਪਾਂ ਝੋਨਾ ਹੈ ਬਾਸਮਤੀ ਦੀ ਪਰਾਲੀ ਨੂੰ ਖੇਤ ਦੇ ਵਿੱਚ ਹੀ ਵਾਹ ਦਿੰਦੇ ਆ, ਤਾਂ ਆਪਣੇ ਹਜ਼ਾਰਾਂ ਰੁਪਏ ਦਾ ਜੋ ਨੁਕਸਾਨ ਆਪਾਂ ਬਾਲ ਕੇ ਕਰਨਾ, ਉਹ ਆਪਾਂ ਵਿੱਚ ਵਾਹ ਕੇ ਉਹ ਆਪਾਂ ਬਚਾ ਸਕਦੇ ਹਾਂ। ਨਾਲ ਦੀ ਨਾਲ ਯੂਰੀਆ ਖਾਦ, ਡਾਇਆ ਖਾਦ, ਪੋਟਾਸ਼ ਖਾਦ, ਉਹਨਾਂ ਖਾਦਾਂ ਦੀ ਵੀ ਬਚਤ ਹੁੰਦੀ ਆ। ਤੇ ਸਭ ਤੋਂ ਜ਼ਰੂਰੀ ਜੋ ਮਹੱਤਵਪੂਰਨ ਆ, ਆਪਾਂ ਵਾਤਾਵਰਨ ਪ੍ਰਤੀ ਆਪਾਂ ਇੱਕ ਨਿੱਕਾ ਜਿਹਾ ਯੋਗਦਾਨ ਪਾਉਂਦੇ ਆ। ਕਈ ਵਾਰ ਕਿਸਾਨ ਵੀਰ ਸਾਨੂੰ ਕਹਿੰਦੇ ਆ ਕਿ ਮੇਰੇ ਪਰਾਲੀ ਨਾਲ ਅੱਗ ਲਾਏ ਬਿਨਾਂ ਜੇ ਮੈਂ ਅੱਗ ਲਾ ਦੂੰਗਾ, ਕੀ ਫਰਕ ਪੈਂਦਾ? ਅਸੀਂ ਕਹਿੰਦੇ ਆ ਕਿ ਬੂੰਦ ਬੂੰਦ ਨਾਲ ਸਾਗਰ ਬਣਦਾ। ਜੇਕਰ ਤੂੰ ਆਪਦੇ ਵੱਲੋਂ ਆਪਦੇ ਲੈਵਲ ਤੋਂ ਤੂੰ ਚੱਲੇਗਾ ਹੋ ਕੇ, ਤੈਨੂੰ ਦੇਖ ਕੇ ਦੂਜਾ ਜ਼ਿਮੀਂਦਾਰ ਪ੍ਰੇਰਿਤ ਹੋਊਗਾ, ਦੂਜੇ ਤੋਂ ਤੀਜਾ, ਤੀਜੇ ਤੋਂ ਚੌਥਾ, ਇੱਕ ਲੜੀ ਬਣਦੀ ਜਾਊਗੀ, ਜਿਹਦੇ ਕਰਕੇ ਜੋ ਆਪਣਾ ਵਾਤਾਵਰਨ ਜੋ ਦਿਨੋਂ ਦਿਨ ਪ੍ਰਦੂਸ਼ਿਤ ਹੁੰਦਾ ਜਾ ਰਿਹਾ, ਉਹਨੂੰ ਆਪਾਂ ਨੁਕਸਾਨ ਹੋਣ ਤੋਂ ਆਪਣਾ ਇੱਕ ਨਿੱਕਾ ਜਿਹਾ ਯੋਗਦਾਨ, ਸਾਗਰ ਦੇ ਵਿੱਚ ਇੱਕ ਬੂੰਦ ਜਿੰਨਾ ਯੋਗਦਾਨ ਪਾ ਕੇ ਆਪਾਂ ਬਚਾ ਸਕਾਂਗੇ। ਆਹੀ ਸਾਡਾ ਮੰਤਵ ਆ। ਆਹੀ ਇੱਥੇ ਕਿਸਾਨ ਵੀਰ ਜਿਹੜਾ ਸਾਡੇ ਕੋਲ ਆਉਂਦਾ, ਅਸੀਂ ਆਪ ਜਾਂ ਬੁਲਾ ਕੇ ਜੋ ਸਾਨੂੰ ਇੱਥੇ ਜਾਣਦੇ ਪਛਾਣਦੇ ਆ, ਅਸੀਂ ਉਹਨਾਂ ਨੂੰ ਇਸ ਬਾਰੇ ਜਾਗਰੂਕ ਕਰ ਰਹੇ ਹਾਂ।
ਵਾਹ ਜੀ ਵਾਹ, ਕਿਆ ਬਾਤ ਹੈ! ਤੁਹਾਡੀ ਜਿਹੜੀ ਇਹ ਜਾਣਕਾਰੀ ਵਾਕਈ ਵਡਮੁੱਲੀ ਹੈ। ਸਾਡੇ ਦਰਸ਼ਕ ਇਸ ਜਾਣਕਾਰੀ ਨੂੰ ਆਪਣੇ ਅੰਦਰ ਲੈ ਕੇ ਇਸ ਤੇ ਜ਼ਰੂਰ ਅਮਲ ਕਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਗੇ। ਅਸੀਂ ਤੁਹਾਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਇਹ ਬਹੁਤ ਹੀ ਜਿਹੜਾ ਉੱਤਮ ਔਰ ਖੂਬਸੂਰਤ ਉਪਰਾਲਾ ਕੀਤਾ ਹੈ। ਤੁਸੀਂ ਪੂਰੀ ਟੀਮ ਵਧਾਈ ਦੀ ਪਾਤਰ ਹੋ। ਬਹੁਤ ਬਹੁਤ ਧੰਨਵਾਦ, thank you. ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਮੈਂਬਰ ਸਾਡੇ ਕੋਲ ਵਿਸ਼ੇਸ਼ ਤੌਰ ਤੇ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਲੀਨ ਗੁਪਤਾ ਹੈ ਜੀ। ਮੈਂ Assistant Legal and Defence Counsel Muktsar Sahib posted ਹਾਂ ਜੀ। ਤੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਦੇ ਅੰਡਰ ਹੀ ਸਾਡਾ ਦਫ਼ਤਰ ਕੰਮ ਕਰ ਰਿਹਾ ਹੈ।
ਔਰ ਇਹ ਅੱਜ ਜਿਹੜਾ ਉਪਰਾਲਾ, ਵਾਕਈ ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਵਾਤਾਵਰਨ ਨੂੰ ਬਚਾਉਣ ਦੇ ਲਈ, ਇੱਕ ਚੰਗਾ ਸੁਨੇਹਾ ਦੇਣ ਦੇ ਲਈ ਬਹੁਤ ਵਧੀਆ ਉਪਰਾਲਾ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡੀ ਡਿਊਟੀ ਜਿਹੜੀ ਹੈਗੀ ਹੈ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਲਗਾਈ ਗਈ ਹੈ, ਮੁਫਤ ਕਾਨੂੰਨੀ ਸੇਵਾ ਅਥਾਰਟੀ। ਮੁਫਤ ਕਾਨੂੰਨ ਮਤਲਬ ਕਾਨੂੰਨੀ ਸਹਾਇਤਾ ਕੌਣ ਲੈ ਸਕਦਾ? ਕੋਈ ਗਰੀਬ ਬੰਦਾ ਹੈ ਜਿਹਦੀ ਆਮਦਨ 3 ਲੱਖ ਤੋਂ ਘੱਟ ਹੋਵੇ, ਠੀਕ ਹੈ ਜੀ, ਤੇ ਕੋਈ ਕੈਟਾਗਰੀ ਦਾ ਹੋਵੇ, ਕੋਈ ਬੱਚਾ ਹੋਵੇ, ਕੋਈ ਵੂਮਨ ਹੋਵੇ, ਬਗਾਰ ਦਾ ਮਾਰਿਆ ਹੋਵੇ, ਉਹ ਸਾਡੇ ਜ਼ਿਲ੍ਹਾ ਲੈਵਲ ਤੇ ਸਾਡੇ ਫਰੰਟ ਆਫਿਸ ਬਣੇ ਆ, ਉੱਥੇ ਪਹੁੰਚ ਕੇ, ਜਾਂ ਸਬ ਡਿਵੀਜ਼ਨ ਲੈਵਲ ਮਲੋਟ ਤੇ ਗਿੱਦੜਬਾਹਾ ਫਰੰਟ ਆਫਿਸ ਬਣੇ ਆ, ਉੱਥੇ ਪਹੁੰਚ ਕੇ ਕਾਨੂੰਨੀ ਸਹਾਇਤਾ ਲੈ ਸਕਦੇ ਆ। ਇੱਕ ਸਾਡਾ ਟੋਲ ਫ੍ਰੀ ਨੰਬਰ ਹੈਗਾ ਜੀ 15100, 15100। ਜਦੋਂ ਮਰਜ਼ੀ ਕਾਲ ਕਰੋ ਤੇ ਆਪਦੀ ਕੋਈ ਵੀ ਕਾਨੂੰਨੀ ਸਹਾਇਤਾ ਲੈ ਸਕਦੇ ਹੋ।
ਬਹੁਤ ਹੀ ਜਿਹੜਾ ਉੱਤਮ ਉਪਰਾਲਾ ਤੁਸੀਂ ਇਹ ਕੀਤਾ ਹੈ, ਵਾਕਈ ਤੁਸੀਂ ਔਰ ਪੂਰੀ ਟੀਮ ਵਧਾਈ ਦੀ ਪਾਤਰ ਹੈ। ਅਸੀਂ ਵੀ ਤੁਹਾਨੂੰ ਆਪਣੇ ਚੈਨਲ ਦੇ ਵੱਲੋਂ, ਚੈਨਲ ਜਸ਼ਨ ਪੰਜਾਬੀ ਵੱਲੋਂ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਆਖਦੇ ਹਾਂ। Thank you. ਸੋ ਤੁਸੀਂ ਦੇਖਿਆ ਕਿ ਮਾਘੀ ਦੇ ਮੇਲੇ ਦਾ ਆਨੰਦ ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਵੀ ਮਾਣਿਆ ਔਰ ਨੌਜਵਾਨਾਂ ਨੇ, ਵੱਡਿਆਂ ਨੇ, ਛੋਟਿਆਂ ਨੇ, ਬੱਚਿਆਂ ਨੇ ਬੜਾ ਇੰਜੋਏ ਕੀਤਾ ਔਰ ਝੂਲਿਆਂ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਲੋਕ ਬਹੁਤ ਹੀ ਖੂਬਸੂਰਤੀ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਇੰਜੋਏ ਕਰ ਰਹੇ ਨੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਦਰਸ਼ਕਾਂ ਨੇ ਵੀ ਇਸ ਮਾਘੀ ਦੇ ਮੇਲੇ ਦਾ ਆਨੰਦ ਜ਼ਰੂਰ ਮਾਣਿਆ ਹੋਏਗਾ। ਸੋ ਆਪਣੇ ਵੀਰ ਸਾਹਿਲ ਕੁਮਾਰ ਹੈਪੀ ਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ।